ਇਹ ਬੇਟੀ ਦੀ ਸ਼ਾਦੀ ਸੀਗੀ, ਇਹਦੀ ਇਹਦੀ ਬੇਟੀ ਸ਼ਾਦੀ ਸੀਗੀ,
ਅੱਛਾ, ਤੇਰੀ ਬੇਟੀ ਦੀ ਸ਼ਾਦੀ?
ਹਾਂ, ਮੇਰੀ ਬੇਟੀ ਦੀ ਬੇੜੀ ਮੇਰਾ ਸਾਰਾ
ਦਾਜ ਦਾ ਸਮਾਨ ਸੀਗਾ ਜੀ।
ਉਹ ਕੋਈ ਨਹੀਂ, ਕੋਈ ਨਹੀਂ, ਉਹ ਹੋ
ਉਜਾੜ ਮੈंने ਸਾਰਾ ਉਜਾੜ ਦਿੱਤਾ।
ਮੇਰੀ ਗੱਲ ਸੁਣ, ਮੇਰੀ ਗੱਲ।
ਉਹਦੇ ਸਾਡੇ ਤਾਂ ਭਾਂਡੇ ਭੁੰਡੇ ਸਾਰੇ ਖਰਾਬ ਹੋ ਗਏ।
ਭਾਂਡੇ ਭੁੰਡੇ ਸੜ ਗਏ, ਹੋਰ ਕੀ ਸੜਿਆ?
ਸਾਰੇ ਬਹੁਤ ਕੁਝ ਬਿੱਡ ਬੜ ਸਾਰੇ ਇੱਥੇ ਪਏ ਸੀ ਸਮਾਨ ਕੁੜੀ ਦਾ।
ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ?
ਨਾ ਨਾ, ਮੈਂ ਅੱਖੀ ਨਹੀਂ ਵੇਖਿਆ, ਮੈਂ ਝੂਠ ਨਹੀਂ ਬੋਲਦੀ।
ਅੱਛਾ ਅੱਛਾ, ਨਹੀਂ ਨਹੀਂ, ਕਿਸੇ ਨੂੰ ਸੱਟ ਸੁੱਟ ਕਿਸੇ ਨੂੰ ਆਏ ਤਾਂ ਨਹੀਂ?
ਹਾਂ, ਨਹੀਂ ਨਹੀਂ ਨਹੀਂ।
ਅੱਛਾ, ਤੇ ਕਿੰਨਾ ਕੁ ਸਮਾਨ ਸੀਗਾ?
ਹਾਂ, ਵਾਧੂ ਸਮਾਨ ਸੀ ਭੈਣ ਜੀ, ਮੇਰੇ ਤਾਂ ਭਰਿਆ ਹੀ ਘਰ ਸੀ ਸਾਰਾ।
ਸਮਾਨ ਤਾਂ ਬੈੱਡ ਪੀਸ ਹੈ, ਸਾਰਾ ਕੁਝ ਹੀ, ਭਾਂਡੇ ਵੀ ਸੀ, ਕੁੜੀਆਂ ਦੇ ਸਾਰੇ ਜਿੰਨਾਂ ਦੇ ਤਰਪਾਲ ਸੀ, ਬੰਸ ਸੀਗੇ।
ਭਾਂਡੇ, ਰਜਾਈ, ਗੱਦੇ, ਕੁੜੀਆਂ ਦਾ ਦਾਜ ਸਾਰੇ ਇੱਥੇ ਪਿਆ ਸੀ।
ਭਾਂਡੇ, ਰਜਾਈ, ਗੱਦੇ, ਪੇਟੀ,
ਹਾਂ,
ਹਾਂ, ਸਾਰੀ ਉਹ ਵੇਖੋ ਸੜੀ ਪਈ।
ਬੈੱਡ, ਹੋਰ
ਹਾਂ, ਸਾਰਾ ਕੁਝ ਸਾਰੀ ਜੀ ਮੈਂ ਕਰਦਾ ਸਮਾਨ, ਤੁਹਾਨੂੰ ਪਤਾ ਹੀ ਹੈ ਭੈਣ ਜੀ।
ਕਿੰਨਾ ਕੁਛ ਲਿਆ ਸੀ? ਕਿੰਨੇ ਦਾ ਸਮਾਨ ਸੀਗਾ?
ਮੇਰਾ ਹੈਗੀ ਸੀ ਡੇਢ ਦੋ ਲੱਖ ਦਾ ਸਮਾਨ ਭੈਣ ਜੀ।
ਡੇਢ ਦੋ ਲੱਖ ਦਾ ਸਮਾਨ ਸੀਗਾ।
ਹਾਂ, ਕੁੜੀਆਂ ਦਾ ਦਾਜ, ਮੈਂ ਵਿਆਹ ਪੰਦਰਾਂ ਦਿਨ ਦਾ ਮੇਰੇ ਵੀ ਕੁੜੀਆਂ ਦੇ ਵਿਆਹ ਦੇ ਤੇ ਮੇਰੇ ਤਾਂ ਕੋਟੀ ਮੈਂ ਪੂਰੀ ਹੋਇਆ ਬੜਾ।
ਇਹਦਾ ਗਾਂ ਐਂਟੀ ਜਿਹੜਾ ਹੈਗਾ ਗਾਂ ਕਾਰਡ ਨਹੀਂ ਬਣਿਆ ਤੇ
ਇਹਦਾ
ਇਹਦਾ ਇਹਦਾ ਫਾਰਮ ਮੈਂ ਸੁਬਾਹ ਲੈ ਗਿਆ ਸੀਗਾ ਜੀ, ਇਹਨਾਂ ਨੂੰ ਅ- ਆਪਣੇ ਦਫ਼ਤਰ ਲੈ ਗਿਆ ਸੀਗਾ।
ਜਿਹੜਾ ਇਕਵੰਜਾ ਹਜ਼ਾਰ ਸ਼ਗਨ ਮਿਲਦਾ, ਉਹ ਫਾਰਮ ਭਰਿਆ?
ਹਲੇ ਕਿਤੇ ਮੈਨੂੰ ਫੁਰਸਤ ਨਹੀਂ ਮਿਲੀ, ਮੈਂ ਤੇਰਾ ਨਹੀਂ ਭਰਿਆ।
ਨਹੀਂ ਨਹੀਂ, ਫਾਰਮ ਭਰਿਆ ਕਿ ਨਹੀਂ ਭਰਿਆ? ਇੱਕ ਫਾਰਮ ਭਰ ਹਾਂ, ਤੇ ਬਾਕੀ ਕੀ ਕਹਿੰਦੇ ਨੇ?
ਸੁਬਾਹ ਲੈ ਗਿਆ ਸੀ ਮੈਂ ਆਪਣੇ ਅ, ਦਫ਼ਤਰ ਲੈ ਗਿਆ।
ਪੇਟੀ, ਗੱਦੇ, ਬੈੱਡ, ਬਿਸਤਰੇ,
ਬੈੱਡ ਸੀਗਾ ਜੀ, ਬਿਸਤਰੇ ਸੀਗੇ ਇਹਨਾਂ ਦੇ। ਹਾਂਜੀ।
ਪੇਟੀ ਆਪਾਂ ਪੇਟੀ, ਬੈੱਡ, ਬਿਸਤਰੇ।
ਪੇਟੀ, ਬੈੱਡ, ਬਿਸਤਰੇ, ਠੀਕ ਹੈ, ਸਾਰਾ ਸਮਾਨ ਤੈਨੂੰ ਦੇ ਦੂੰਗੀ, ਫਿਕਰ ਨਾ ਕਰ। ਵਿਆਹ ਤੋਂ ਪਹਿਲਾਂ ਪਹਿਲਾਂ ਪਹੁੰਚ ਜੂਗਾ।
ਚੰਗਾ ਚੰਗਾ ਭੈਣ ਜੀ, ਮੈਂ ਤਾਂ ਤੁਹਾਡੇ ਕੋਲ ਨਹੀਂ।
ਹਾਂ, ਐ ਨਹੀਂ ਕਰਨਾ, ਐ ਨਹੀਂ। ਤੇ ਬਾਕੀ ਇਹਦਾ ਉਹ ਸ਼ਗਨ ਸਕੀਮ ਚ ਕਰਦੇ, ਇਕਵੰਜਾ ਹਜ਼ਾਰ ਉਧਰੋਂ ਆ ਜਾਊਗਾ,
ਹਾਂਜੀ, ਮੈਂ
ਚਲੋ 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 ਭੈਣ ਜੀ, ਚੰਗਾ ਚੰਗਾ ਭੈਣ ਜੀ।
ਟੈਨਸ਼ਨ ਨਹੀਂ ਲੈਣੀ, ਵਧੀਆ ਵਿਆਹ ਕਰਾਂਗੇ ਕੁੜੀ ਦਾ।
ਪਰਮਾਤਮਾ ਭਲਾ ਕਰੇ ਤੁਹਾਡੇ ਸਾਰਿਆਂ ਦੇ।
ਨਹੀਂ ਨਹੀਂ, ਆਏ ਨਹੀਂ ਕਰਨਾ, ਆਏ। ਸਤਿ ਸ਼੍ਰੀ ਅਕਾਲ,
ਮੁੱਖ ਮੰਤਰੀ ਬਲਜੀਤ ਕੌਰ।
ਕੀ ਹਾਲ ਚਾਲ? ਤੇਰੇ ਨਾਲ ਵਾਅਦਾ ਕੀਤਾ ਸੀ ਨਾ, ਨਿਭਾਤਾ ਨਾ, ਹੈ ਨਾ?
ਹਾਂ, ਕਿੱਥੇ ਸੀ, ਕਿੱਥੇ? ਹਾਂ, ਨਹੀਂ ਬਾਤ ਨਹੀਂ ਬਾਤ।
ਹਾਂ,
ਜੇ ਤਾਂ ਤੁਹਾਡੇ ਜਕਾਰੇ ਬੋਲੀ ਜਾਂਦੇ ਆ, ਨਹੀਂ ਤਾਂ ਅੱਜ ਕੱਲ੍ਹ ਮਾਲਕ ਨਹੀਂ ਨਹੀਂ ਬਸ
ਤੇ ਜਕਾਰਾ ਤੁਹਾਡੇ ਹੀ ਬੋਲਾਂਗੇ ਜਿੰਦੇ ਰਹੇ ਤਾਂ।
ਨਹੀਂ ਤਾਂ ਮਾਲਕ ਦੇ ਜਕਾਰੇ ਨਹੀਂ ਬੋਲੀ ਜਾਂਦੇ ਆ। ਤੁਸੀਂ ਸਾਡੇ ਲਈ ਮਾਲਕ ਹੈਗੇ,
ਇਹ ਗਰੀਬਾਂ ਦੀ ਮਦਦ ਹੁੰਦੀ
ਤੁਸੀਂ
ਠੀਕ ਹੈ ਨਾ?
ਹੈ। ਸਾਡੇ ਤੇ ਤੁਸੀਂ ਸਰਕਾਰ ਤੋਂ ਤੁਸੀਂ ਮੇਰੇ ਜਿਹੜੇ ਬੈਠੇ ਹੋ ਸਭ
ਕਿਉਂ ਡਾਕਟਰ
ਤੁਸੀਂ ਤੁਸੀਂ
ਕੁਝ।
ਵਕੀਲ ਸਾਹਿਬ? ਹਾਂ,
ਜਦੋਂ ਇੰਨਾ ਪਿਆਰ ਦਿੰਦੇ ਹੋ, ਫੇਰ ਕਿਉਂ ਨਹੀਂ ਮੈਂ ਆਉਂਗੀ?
ਹਾਂ, ਨਾਲੇ ਵਿਚਾਰੇ ਦਾ ਗਰੀਬ ਦਾ ਗੁੱਡੀ ਦਾ ਵਿਆਹ, ਨਾਲੇ
ਹਾਂ,
ਹਾਂ, ਕਿੱਥੇ ਆ ਤੇਰੀ ਕੁੜੀ?
ਉਹ ਹੋਰ ਇਹ ਦਾ ਗੁੱਡੀ ਦਾ ਵਿਆਹ।
ਅਰੇ ਬਸ ਕਮਤਾ ਕਮਤਾ ਚਾਵਲ ਬਣਾਈ ਜਾਂਦੀ, ਹੁਣ ਭੁੱਖ ਲੱਗੀ ਸੀ, ਮੈਂ ਕਿਹਾ ਚਾਵਲ ਤਾਂ ਬਣਾ ਲਾ।
ਅੱਛਾ ਅੱਛਾ ਅੱਛਾ, ਤੇਰਾ ਜਿੰਨਾ ਦਾਜ ਸੀ ਸਾਰਾ ਦਾਜ ਲਿਆਤਾ, ਠੀਕ ਹੈ?
ਚਲੋ ਚਲੋ,
ਖੁਸ਼ੀ ਖੁਸ਼ੀ ਆਪਦੀ ਕੁੜੀ ਨੂੰ ਤੋਰਨਾ।
ਇਹ ਤਾਂ ਤੁਹਾਡੀਆਂ ਬੱਚੀਆਂ
ਚੰਗਾ।
ਹਾਂ, ਮੇਰੀਆਂ
ਜੀ,
ਤੁਹਾਡੀ ਬੱਚੀਆਂ, ਮੇਰੀ ਨਹੀਂ, ਤੁਹਾਡੀ ਬੱਚੀਆਂ ਤੁਹਾਡੀ ਜਿਹੜੀ ਹਿੰਦੁਸਤਾਨ ਦੀ ਹੈ, ਤੁਹਾਡੀ ਬੱਚੀਆਂ ਹੈ।
ਬੱਚੀਆਂ, ਮੇਰੀਆਂ ਬੱਚੀਆਂ, ਬਿਲਕੁਲ ਮੇਰੀਆਂ ਬੱਚੀਆਂ, ਮੇਰੀਆਂ ਹੀ ਬੱਚੀਆਂ, ਬਿਲਕੁਲ ਬਿਲਕੁਲ।
ਹਾਂ,
ਅਸੀਂ ਤਾਂ ਤੁਹਾਡਾ ਇਹਦਾ ਇੰਨਾ ਗੁਣ ਸਾਨਾ ਭੁੱਲਦੇ ਨਹੀਂ, ਅਸੀਂ ਤਾਂ ਜ਼ਿੰਦਗੀ ਭਰ ਤੁਹਾਡੇ ਹੈਗੇ ਸੀ, ਪਹਿਲਾਂ
ਇਹ ਚੜ੍ਹਦੀ ਕਲਾ ਦੀਵੇ ਤੇ ਨਾਮ ਹੈ ਤੁਹਾਡਾ ਮਹਾਰਾਜ, ਦਿਨ ਰਾਤੀ ਦਰਸ਼ਨ ਆਣਗੇ ਤੁਹਾਡੇ।
ਉਮਰ ਵੀਹ ਦੀ ਆਉਂਦੀ।
ਵੀ ਸੀ ਤੇ
ਹਾਂ,
ਚਲੋ, ਨਹੀਂ ਬਹੁਤ,
ਅੱਜ ਵੀ ਤੁਹਾਡੇ ਹੀ ਅਸੀਂ, ਠੀਕ ਹੈ ਨਾ? ਜਦੋਂ ਤੱਕ ਬੱਚੇ ਅਸੀਂ ਤਾਂ ਹੁਣ ਹੈਗੇ, ਸਾਡੇ ਬੱਚੇ ਨੇ, ਉਹਨਾਂ ਦੇ ਬੱਚੇ ਤਾਂ ਕਦੇ ਤੁਹਾਡੇ ਰਹਿਣਗੇ।
ਨਹੀਂ ਬਿਲਕੁਲ, ਬਹੁਤ ਬਹੁਤ ਤੁਸੀਂ ਪਿਆਰ ਸਤਿਕਾਰ ਦਿੰਦੇ ਹੋ, ਬਹੁਤ।
ਜਿਹੜੇ ਤੁਹਾਡੇ ਵਰਗੇ ਮਹਾਂਪੁਰਸ਼ ਦਾ ਹੱਥ ਹੈਗਾ ਤਾਂ ਸਾਰਾ ਕੁਝ।
ਮੈਂ ਤਾਂ ਕਹਿੰਦੀ ਆ ਮੱਡੇ ਤੋਂ ਵੱਡਾ ਹੀ ਹੁੰਦਾ ਦੇਵੇ ਗੁਰੂ ਮਹਾਰਾਜ ਤੁਹਾਨੂੰ।
ਜੀ ਸਰਦਾਰ ਜੀ, ਠੀਕ ਠਾਕ ਹੋ?
ਚਲੋ, ਰੋਂਦੀ ਬੜਾ ਸੀ ਉਦਣ, ਰੋਂਦੀ ਸੀ ਮੈਂ, ਹਨਾ?
ਹੂੰ, ਕੀ ਕਰੀਏ ਫਿਰ?
ਮੈਂ ਤੈਨੂੰ ਕਿਹਾ ਸੀ ਨੌ ਤਰੀਕ ਤੋਂ ਪਹਿਲਾਂ ਤੇਰੇ ਕੋਲ ਸਮਾਨ ਪਹੁੰਚ ਜੂਗਾ, ਠੀਕ ਹੈ?
ਹਾਂ, ਚਲੋ ਬੰਦੀ ਚੰਗਾ।
ਨੌ ਨੂੰ ਹੀ ਹੈ ਨਾ ਵਿਆਹ?
ਹਾਂ, ਨੌ ਨੂੰ ਨੌ ਤਰੀਕ ਦੀ ਬਰਾਤ ਆ।
ਠੀਕ ਹੈ, ਠੀਕ ਠੀਕ ਹੈ, ਚਲੋ ਵਧੀਆ।
ਸਮਾਨ ਆ ਗਿਆ ਤੁਹਾਡਾ ਸਾਰਾ।
ਹਾਂ, ਸਾਰਾ।
ਠੀਕ ਹੈ, ਸਾਰਾ ਸਮਾਨ ਆ ਗਿਆ ਜੋ ਤੁਸੀਂ ਕਿਹਾ ਸੀ।
ਬੜੀ ਮਿਹਰਬਾਨੀ, ਤੁਹਾਡੇ ਮਗਰ ਹੀ ਆ ਅਸੀਂ ਜਿੰਨੇ ਆ ਨਾ, ਮਿਰਾਸੀ ਲਾ ਕੇ ਮੋਲਾ ਲਾ ਕੇ ਤੁਹਾਡੇ ਮਗਰ ਹੀ ਆ।
ਹਮ।
ਅੱਜ ਹੀ ਆਵਾਂਗੇ, ਜਿੰਨੇ ਤੱਕ ਮਗਰ ਹੀ ਰਹਾਂਗੇ ਤੁਹਾਡੇ।
ਤੁਹਾਡਾ ਹੱਥ ਹੋਊਗਾ ਨਹੀਂ ਗਰੀਬਾਂ 'ਚ ਤੇ ਕੋਈ ਕਮੀ ਨਹੀਂ
ਹਾਂ,
ਆ ਜਾ ਕਵਿਤਾ,
ਹੁੰਦੀ। ਹਾਂ, ਇਹ ਜ਼ਿਲ੍ਹੇ ਦੇ ਸਤਾਰੇ ਹੋ,
ਅਰਵੀ ਕਿ ਥੋੜੀ ਜਿਹੀ ਕਹਾਣੀ ਜੀ ਹੈ ਨਾ, ਇਹ ਥੋੜੀ ਜਿਹੀ ਸੜਕ ਜੀ ਸਾਫ
ਥੋੜਾ
ਜ਼ਿਲ੍ਹੇ ਪੰਜਾਬ ਦੇ ਸਤਾਰੇ ਹੋ ਤੁਸੀਂ।
ਉਹ ਇਹ ਕਰਾਈ ਹੈ।
ਤੁਹਾਡੇ ਉੱਤੇ ਗਰੀਬਾਂ ਦਾ ਹੱਥ ਹੋਊਗਾ ਨਹੀਂ ਤਾਂ ਕੋਈ ਕਮੀ ਨਹੀਂ ਹੁੰਦੀ।
ਹਾਂ, ਏਰੀ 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 ਭੈਣ ਜੀ, ਗੁੜੀਆ ਗੁੜੀਆ ਏਰੀ
ਇਹ ਕੁੜੀ ਹੈ, ਇਹ ਕੁੜੀਆ ਦਾ ਇਹਦਾ
ਕਰ ਦੇ ਤੂੰ।
ਗਾਰੇ ਗੋਰੇ ਨਾ।
ਤੇਰਾ ਸਮਾਨ ਲਿਆ ਤਾਂ ਸਾਰਾ, ਠੀਕ ਹੈ? ਹੁਣ ਮੈਨੂੰ ਯਾਦ ਕਰ ਲੈ ਕਰੀ।
ਕਿਉਂ ਨਹੀਂ, ਤੁਹਾਨੂੰ ਯਾਦ ਨਾ ਕਰਾਂਗੇ ਤਾਂ ਹੋਰ ਕਿਸੇ ਨੂੰ ਯਾਦ ਕਰਾਂਗੇ ਅਸੀਂ।
ਕਿੱਥੇ ਵਿਆਹ ਹੋਇਆ ਇਹਦਾ? ਕਿੱਥੇ?
ਇੱਥੇ ਅਹ, ਮੁਕਤਸਰ ਤੋਂ ਆਊਗੀ ਬਰਾਤ, ਰਹਿੰਦੇ ਤਾਂ ਪਾਣੀਪਤ ਕਰਨ ਵਾਲਾ।
ਹਮ, ਅੱਛਾ, ਇੰਨੀ ਦੂਰ ਵਿਆਹ ਤੀ।
ਫੇਰ ਧੀ ਧਿਆਣਿਆਂ ਦਾ ਸੰਜੋਗ ਹੈ।
ਅੱਛਾ, ਚਲੋ ਵਧੀਆ, ਖੁਸ਼ ਰਹਿਣ ਜਿੱਥੇ ਜਾਣਾ।
ਹੁਣ ਇੱਥੇ ਨੌਕਲ ਆਏ ਆ ਮੁਕਤਸਰ ਤੇ ਵਿਆਹ ਕਰਕੇ ਫਿਰ ਬਾਅਦ ਚੋਂ ਚਲੇ ਜਾਣਗੇ।
ਅੱਛਾ, ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ, ਬਹੁਤ ਮੁਬਾਰਕਾਂ।
ਫਿਰ ਨਾ ਕਰ
ਮੈਂ ਨੌਂ ਤਰੀਕ ਨੂੰ ਮੈਂ ਚੰਡੀਗੜ੍ਹ ਆਉਂਗੀ, ਤੈਨੂੰ ਮੈਂ ਪਹਿਲਾਂ ਹੀ ਸ਼ਗਨ ਦੇ ਚੱਲੀ, ਠੀਕ ਹੈ?
ਏ
ਠੀਕ, ਜਿਉਂਦੇ ਰਹੋ,
ਚੰਗਾ ਚੰਗਾ,
ਤੁਸੀਂ ਤਾਂ ਦੂ-
ਠੀਕ ਹੈ।
ਮਹਾਰਾਜ ਤੁਹਾਡਾ
ਤੁਸੀਂ ਦੂਰ ਹੈਗੇ, ਤੁਹਾਡੀ ਰੂਹ ਨਾ ਉਹ ਦੂਰ ਨਹੀਂ ਹੈਗੀ ਸਾਡੇ ਨਾਲ,
ਦੂਰ ਨਹੀਂ ਹੈਗੀ, ਤੁਹਾਡੀ ਰੂਹ ਆ ਨਾ ਸਾਡੇ ਕੋਲ ਆ।
ਨਹੀਂ ਨਹੀਂ, ਬਿਲਕੁਲ ਤੁਸੀਂ
ਤੁਹਾਡੀ ਰੂਹ ਹੈ ਨਾ ਉਹ ਸਾਡੇ ਨਾਲ ਹੀ ਰਹਿੰਦੀ ਹੈ। ਇਹ ਜਿਹੇ ਵਰਗੇ ਬੈਠੇ ਹੈ ਸਾਡੇ ਨਾਲ।
ਹਾਂ, ਮਹਾਰਾਜ ਤੁਹਾਡੀ ਵੱਡੀ ਉਮਰਾਂ ਕਰੇ ਸੌ ਸਾਲ ਦੀ,
ਬਹੁਤ ਬਹੁਤ ਮੁਬਾਰਕਾਂ।
ਲਗਾ ਦੋ ਜੈਕਾਰਾ ਪ੍ਰਧਾਨ ਸਾਹਿਬ ਦਾ।
ਔਰ ਸਾਡੇ ਕੋਲੇ ਦੁੱਖ ਸੁੱਖ ਦੇ ਵਿੱਚ ਤੁਸੀਂ ਆਉਂਦੇ ਹੋ,
ਜਿੰਦੇ ਰੱਖੇ ਮਹਾਰਾਜ।
ਓਕੇ,
ਸਾਡੇ ਦੁੱਖ ਸੁੱਖ ਤੇ ਸਹਿਮਤ ਹੁੰਦੇ ਹੋ ਤੁਸੀਂ।
ਹਾਂ, ਇਹ ਤੁਹਾਡੇ ਵਰਗਿਆਂ ਦਾ ਨਾਂ ਜ਼ਿਲ੍ਹੇ 'ਚ ਨਾਂ ਚੱਲਦਾ ਤੁਹਾਡਾ।
ਮਹਾਰਾਜ ਤੁਹਾਡੀ ਵੱਡੀ ਵੱਡੀ ਉਮਰਾਂ ਕਰੇ, ਵੱਡੇ ਤੋਂ ਵੱਡੇ ਹੀ ਅਹੁਦਾ ਬਣਾਵੇ
ਹਾਂ
ਤੁਹਾਡਾ ਆਸ਼ੀਰਵਾਦ ਹੈ ਬਸ।
ਮਹਾਰਾਜ ਤੁਹਾਡਾ।
ਹਾਂ।